ਦਾਦੀ ਪੋਤੀ ਪਾਰਕ ਦੇ ਨੇੜੇ ਪੁੱਡਾ ਦੀ ਜਗ੍ਹਾ ਤੇ ਕਬਜ਼ਾ ਕਰਨ ਵਾਲੇ ਇੱਕ ਸਰਪੰਚ ਸਮੇਤ ਤਿੰਨ ਤੇ ਕੀਤਾ ਗਿਆ ਮਾਮਲਾ ਦਰਜ, ਕੀਤੇ ਗਏ ਗ੍ਰਿਫਤਾਰ, ਅੱਜ ਭੇਜੇ ਗਏ ਜੇਲ੍ਹ। ਐਸਐਚਓ ਥਾਣਾ ਸਿਵਲ ਲਾਈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੋਲ ਪੁੱਡਾ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਸੀ ਕਿ ਦਾਦੀ ਪੋਤੀ ਪਾਰਕ ਦੇ ਨੇੜੇ ਅਸਲੇ ਦੀ ਨੋਕ ਤੇ ਉੱਤੇ- ਉੱਤੇ ਕੁਝ ਜਗ੍ਹਾ ਵੱਲੋਂ ਪੁੱਡਾ ਦੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਮੀਆਂ ਪਿੰਡ ਦੇ ਮੌਜੂਦਾ ਸਰਪੰਚ ਤੇ ਦੋ ਹੋਰ ਲੋਕਾਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਅੱਜ ਜੀ- ਜੇਲ੍ਹ ਭੇਜ ਦਿੱਤਾ ਗਿਆ। ਦੱਸ ਦਈਏ ਕਿ ਐਸਐਚਓ ਸਿਵਲ ਲਾਈਨ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮੀਆਂ ਪਿੰਡ ਦਾ ਇੱਕ ਮੌਜੂਦਾ ਇਹਦੇ ਵਿੱਚ ਸਰਪੰਚ ਹੈ, ਜਿਸ ਤੇ ਅਮ, ਸਾਡੇ ਕੋਲ ਪੁੱਡਾ ਦੀ ਇੱਕ ਸਾਨੂੰ ਸ਼ਿਕਾਇਤ ਮਿਲੀ ਸੀ। ਸ਼ਿਕਾਇਤ ਮਿਲਣ ਤੋਂ ਬਾਅਦ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ ਹੈ ਤੇ ਇਹਨਾਂ ਦੇ ਉੱਤੇ ਆਰਮਜ਼ ਐਕਟ ਦਾ ਵੀ ਨਾਲ ਮਾਮਲਾ ਇਹਨਾਂ ਦੇ ਉੱਤੇ ਦਰਜ ਕੀਤਾ ਗਿਆ ਹੈ। ਇੱਕ ਮੌਜੂਦਾ ਸਰਪੰਚ ਸਮੇਤ ਇਹਨਾਂ ਵੱਲੋਂ ਤਿੰਨ ਲੋਕਾਂ ਦੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਮੈਂ inspector Yadvinder Singh, S H O civil lines Bathinda. ਅ, ਮਿਤੀ ਬਾਈ ਬਾਰਾਂ ਤੇਈ ਨੂੰ ਇਸ ਐਸਡੀਓ ਦੇ ਪੁੱਡਾ ਮਿਲਕ ਅਫਸਰ ਦੁਆਰਾ, ਜੋ ਅੰਸ਼ੁਮਨ ਜੀ ਦੁਆਰਾ ਸਾਨੂੰ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਦੇ ਆਧਾਰ ਤੇ ਅਸੀਂ ਤਿੰਨ ਜਣਿਆਂ ਦੇ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਤਰਤਾਲੀ ਅਧੀਨ ਧਾਰਾ ਚਾਰ ਸੌ ਸੰਤਾਲੀ, ਪੰਜ ਸੌ ਛੇ, ਪੱਚੀ ਚੁਰੰਜਾ ਆਰਮਜ਼ ਐਕਟ ਦਰਜ ਕੀਤਾ ਹੈਗਾ, ਜਿਸ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ: ਹਰਿੰਦਰਪਾਲ ਸਿੰਘ, ਗੁਰਕੀਰਤ ਸਿੰਘ, ਬਲਜਿੰਦਰ ਸਿੰਘ। ਜੋ ਬਲਜਿੰਦਰ ਸਿੰਘ, ਇਹ ਤਿੰਨੋਂ ਮੀਆਂ ਪਿੰਡ ਦੇ ਰਹਿਣ ਵਾਲੇ ਹੈਗੇ ਆ ਤੇ ਜੋ ਬਲਜਿੰਦਰ ਸਿੰਘ ਆ, ਉਹ ਮੀਆਂ ਪਿੰਡ ਦੇ ਮੌਜੂਦਾ ਸਰਪੰਚ ਆ। ਇਹ ਪੁੱਡਾ ਦੀ ਕਿਸੇ ਪ੍ਰਾਪਰਟੀ ਤੇ ਇੱਥੇ ਦਾਦੀ ਪੋਤੀ ਪਾਰਕ ਦੀ ਬੈਕ ਸਾਈਡ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਦੇ ਆਧਾਰ ਤੇ ਸਾਨੂੰ ਕਬਜ਼ਾ ਅ, ਪਰਚਾ ਦੇ ਕੇ ਇਹਨਾਂ ਦੀ ਅਰੈਸਟ ਪਾਈ ਹੈਗੀ।
ਇਹ ਸਰ ਨਵੀਂ ਨਵਾਂ ਕਬਜ਼ਾ ਸੀ ਕਿ ਪਿਛਲੇ ਸਮੇਂ ਤੋਂ ਕੀਤਾ ਹੋਇਆ ਸੀ?
ਇਹ ਨਵਾਂ ਉੱਥੇ ਕੰਧ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਪੁੱਡਾ ਨੇ ਇਹਨਾਂ ਨੂੰ ਕਾਫੀ ਵਾਰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜਦ ਨਹੀਂ ਰੁਕੇ ਤਾਂ ਫਿਰ ਉਹਨਾਂ ਨੇ ਪੁਲਿਸ ਦੁਆਰਾ ਕਾਰਵਾਈ ਕਰਵਾ ਕੇ ਇਹਨਾਂ ਤੇ ਪਰਚਾ ਦਰਜ ਕਰਵਾਇਆ ਹੈ।
ਹੋਰ ਵੀ ਕੋਈ ਹੈਗਾ ਕਿ ਇਹੀ ਸੀਗੇ, ਇੰਨੀ ਸੀਗੀ?
ਨਹੀਂ ਜੀ, ਫਿਲਹਾਲ ਦੀ ਘੜੀ ਸਿਰਫ ਇਹੀ ਸੀਗੀ। ਅਸੀਂ ਅੱਗੇ ਇਹਦੀ ਤਫਤੀਸ਼ ਕਰ ਰਹੇ ਹਾਂ ਕਿ ਉਹਨਾਂ ਕੋਲ ਜੋ ਡਾਕੂਮੈਂਟ ਸੀਗੇ, ਉਹ ਕਿਸ ਆਧਾਰ ਤੇ ਉੱਥੇ ਕਰ ਰਹੇ ਸੀ ਜਾਂ ਕਿਵੇਂ। ਉਹ ਮੈਟਰ ਆਫ ਇਨਵੈਸਟੀਗੇਸ਼ਨ ਆ। ਫਰਦਰ ਜਿਵੇਂ ਵੀ ਇਨਵੈਸਟੀਗੇਸ਼ਨ ਚ ਆਊਗਾ, ਆਪ ਜੀ ਨੂੰ ਉਸ ਬਾਰੇ ਅ, ਜਾਗਰੂਕ ਦੱਸਿਆ ਜਾਊਗਾ।